मारने मार, वाइस वा। कर रहे हो रियल लाइफ कूड़ा कट्ठा करी आते ने डंडा लेके जाते जे कोई रास्ते च मिल गया मारते हैं डंड

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਹਾਂ ਜੀ ਅੱਜ ਫਿਰੋਜ਼ਪੁਰ ਸ਼ਹਿਰ ਪ੍ਰੀਤਮ ਨਗਰ ਖੜੇ ਹਾਂ ਜੀ ਸਾਡੇ ਟੀਮ ਦੇ ਮੈਂਬਰ ਅਮੀਰ ਚੰਦ ਜੀ ਖੜੇ ਨੇ ਸਾਡੇ ਬਾਈ ਜੀ ਖੜੇ ਨੇ ਰੋਸ਼ਨ ਲਾਲ ਜੀ ਮਨਪ੍ਰੀਤ ਵੀਰਾ ਸਾਡੇ ਜੰਗੀਰ ਸਿੰਘ ਜੀ ਅੱਜ ਅਸੀਂ ਇੱਕ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ ਸਾਡੇ ਨਾਲ ਸਾਡੇ ਫੀਮੇਲ ਵਲੰਟੀਅਰ ਵੀ ਹਰਜੀਤ ਕੌਰ ਭੈਣ ਜੀ ਹੋਣੀ ਵੀ ਆਏ ਹੋਏ ਨੇ ਇਸ ਕੋਠੀ ਦੇ ਵਿੱਚ ਇੱਕ ਭੈਣ ਰਹਿੰਦੀ ਆ ਜਿਹੜੀ ਪੜ੍ਹੀ ਲਿਖੀ ਆ ਗ੍ਰੈਜੂਏਸ਼ਨ ਕੀਤੀ ਹੋਈ ਆ ਵਧੀਆ ਚੰਗਾ ਪਰਿਵਾਰ ਆ ਦੋ ਭੈਣਾਂ ਹੋਰ ਆ ਉਹ ਇੱਕ ਇੰਗਲੈਂਡ ਰਹਿੰਦੀ ਆ ਇੱਕ ਹਿਸ਼ਾਰਪੁਰ ਵਿਆਹੀ ਹੋਈ ਆ ਇੱਕ ਭਰਾ ਵੀ ਇਹਨਾਂ ਦਾ ਤੇ ਉਹ ਵੀ ਇੱਥੇ ਰਹਿੰਦਾ ਸ਼ਹਿਰ 'ਚ ਹੀ ਗਾਂ ਭਤੀਜੇ ਭਤੀਜੀਆਂ ਵੀ ਆ ਬਾਪ ਵੀ ਆ ਮਾਂ ਦੀ ਡੈਥ ਹੋ ਗਈ 1.5 ਤੋਂ 2 ਸਾਲ ਪਹਿਲਾਂ ਤੇ ਇਹ ਭੈਣ ਦਾ ਨਾਮ ਹੈਗਾ ਸੋਨੀਆ ਚਾਵਲਾ ਸੋਨੀਆ ਚਾਵਲਾ ਦੀ ਜ਼ਿੰਦਗੀ ਕਿਸ ਤਰ੍ਹਾਂ ਆ ਕਿੱਦਾਂ ਬਤੀਤ ਹੋ ਰਹੀ ਆ ਇਹ ਵੀ ਤੁਹਾਨੂੰ ਅੱਜ ਅਸੀਂ ਦਿਖਾਉਨੇ ਆ ਭੈਣੇ ਠੀਕੋ ਸੋਨੀਆ ਹਾਂ ਸੋਨੀਆ ਸਤਿ ਸ੍ਰੀ ਅਕਾਲ ਨਹੀਂ ਟੱਚ ਨਹੀਂ ਕਰਦਾ ਮੈਂ ਡੋਨਟ ਟੱਚ ਨਹੀਂ ਆ ਸਿਰ ਤੇ ਹੱਥ ਰੱਖਦਾ ਮੈਂ ਤੂੰ ਬੇਟੀ ਹੈ ਮੇਰੀ ਇਹ ਤਾਂ ਬੇਟੀ ਦਾ ਨਾ ਨਾ ਯੂ ਡੋਟ ਟਚ ਨਾਟ ਯੂ ਡੋਟ ਟਚ ਯੂ ਆਰ ਅ ਸਟ੍ਰੇਂਜਰ ਯੈਸ ਚੈਲ ਵਾਟ ਡੂ ਯੂ ਵਾਂਟ ਟੂ ਨੋ ਸੋਨੀਆ ਚਾਬਲਾ ਮਨਦੀਪ ਚਾਬਲਾ ਮਨਦੀਪ ਕਿੰਨੇ ਸਟੱਡੀ ਕਿੰਨੀ ਕੀਤੀ ਹੈ ਤੁਹਾਡੀ ਆਈ ਹੈਵ ਆਈ ਹੈਡ ਫੇਲਡ ਇਨ ਐਮ ਇੰਗਲਿਸ਼ ਐਮ ਇੰਗਲਿਸ਼ ਐਮ ਇੰਗਲਿਸ਼ ਫੇਲ ਫੇਲ ਐਮ ਇੰਗਲਿਸ਼ ਦੇ ਫਾਈਨਲ ਈਅਰ ਦੇ ਵਿੱਚੋਂ ਫੇਲ ਹੋ ਗਏ ਤੁਸੀਂ ਨਾ ਫਸਟ ਈਅਰ ਫਸਟ ਈਅਰ ਦੇ ਵਿੱਚ ਤੇ ਮਨਦੀਪ ਕਿੱਥੇ ਪੜਦੇ ਤੁਸੀਂ ਕਿਹੜੇ ਕਾਲਜ ਪ੍ਰਾਈਵੇਟ ਆਈ ਹੈਵ ਸਟੱਡੀਜ਼ ਪ੍ਰਾਈਵੇਟ ਪ੍ਰਾਈਵੇਟ ਕਾਲਜ ਹੈ ਨਾ ਪ੍ਰਾਈਵੇਟ ਕਾਲਜ ਨਾਟ ਇਨ ਕਾਲਜ ਆਈ ਸਟੱਡੀ ਪ੍ਰਾਈਵੇਟਲੀ ਪ੍ਰਾਈਵੇਟ ਆਨਲਾਈਨ ਪੜ੍ਹਦੇ ਸੀ ਆਨਲਾਈਨ ਨਾਟ ਆਨਲਾਈਨ ਵਿਦਆਊਟ ਕੋਚਿੰਗ ਆਈ ਹੈਡ ਆਈ ਫੇਲਡ ਇਨ ਐਮ ਇੰਗਲਿਸ਼ ਐਂਡ ਐਮ ਇੰਗਲਿਸ਼ ਐਂਡ ਸਰਦਾਰ ਇੰਦਰਜੀਤ ਸਿੰਘ ਚਾਵਲਾ ਯੂਰ ਬ੍ਰਦਰ ਯੈਸ ਐਲਡਰ ਬ੍ਰਦਰ ਐਲਡਰ ਓਕੇ ਯੂਰ ਐਲਡਰ ਸਿਸਟਰਸ ਸੁਖਬੀਰ ਕੌਰ ਸੁਖਬੀਰ ਕੌਰ Uh, she married to Chawla uh, in Chawla family so Sikh be called Chawla and in the priest called Chawla or uh, not uh, Chawla uh, uh, in the priest called she is also married Mrs in the priest called हाँ वो कौन है चावला नहीं जा रोडाज़ नहीं कतरी तूसी ही मैरेड हो नॉट I'm unmarried. not I'm 44 years old unmarried हूँ ਆਮ 44 ਈਅਰ 44 ਈਅਰ ਓਕੇ ਤੇ ਫਿਰ ਇੰਨੇ ਮਾੜੇ ਮੌਸਮ ਦੇ ਵਿੱਚ ਇੰਨੀ ਠੰਡ ਦੇ ਵਿੱਚ ਤੁਸੀਂ ਇਦਾਂ ਹੀ ਰਹਿ ਰਹੇ ਹੋ ਇਕੱਲੇ ਹੀ ਯੈਸ ਯੈਸ ਯੂ ਆਰ ਸਟਰੋਂਗ ਔਮਨ ਯੂ ਆਰ ਸਟਰੋਂਗ ਗਰਲ ਸਟਰੈਂਥ ਆ ਇਟਸ ਸਟਰੈਂਥ ਸਟਰੈਂਥ ਵੈਰੀ ਗੁੱਡ ਵੈਰੀ ਗੁੱਡ ਸਟਰੈਂਥ ਆਈ ਨੋ ਇਟ ਵੈਰੀ ਗੁੱਡ ਵੈਰੀ ਗੁੱਡ ਆਈ ਆਈ ਵਾਟ ਯੂਅਰ ਨੇਮ ਮਨਦੀਪ ਮਨਦੀਪ ਚਾਵਲਾ ਮਾਈ ਫਾਦਰ ਇਜ਼ ਮਿਸ ਅ ਕਾਸਟਿਸ ਚਾਵਲਾ ওকে I am uh, What your father to... name My mother name is Mrs Diljit Kaur Mrs Diljit Kaur yes father name श्री शमीनपाल सिंह शमीनंदरपाल सिंह ओके ਤੁਹਾਡੇ ਮਦਰ ਦੀ ਡੈਥ ਹੋ ਗਈ Who told you Who told you this ਇਹ ਹੈਗੇ ਨੇ ਮਦਰ ਨਾਲ ਹੀ ਨੇ ਤੁਹਾਡੇ my brother has told me that uh, his, she is went for a uh, mm uh, uh, therapy for uh, therapy chal rahi hai unhadi okay she tode madard matlab ki unhadi age kinni hai madard di bahut age hogge na oh vi pade likhe ne i have told you before that she is anm english okay ਓਕੇ ਮਨਦੀਪ ਚਾਵਲਾ ਤੇ ਆਈ ਐਮ ਸੌਰੀ ਡਿਸਪਾਇੰਟ ਨਹੀਂ ਹੋਣਾ ਤੁਸੀਂ ਥੈਂਕ ਯੂ ਅਸੀਂ ਤੁਹਾਨੂੰ ਮਿਲਣਾ ਆਏ ਅੱਜ ਤੁਹਾਡਾ ਘਰ ਦੇਖਣ ਆਏ ਤੁਹਾਡੀ ਤੁਹਾਡੀ ਲਾਈਫ ਸਟਾਈਲ ਦੇਖਣਾ ਤੁਸੀਂ ਕਿੱਦਾਂ ਸਰਵਾਈਵ ਕਰ ਰਹੇ ਹੋ ਮੈਂ ਦੇਖਦਾ ਤੜਕੇ ਤੁਸੀਂ 5 ਵਜੇ ਕਿ ਵਧੀਆ ਸਰਵਾਈਵ ਕਰ ਰਹੇ ਹੋ ਤੁਸੀਂ ਵਧੀਆ ਲਾਈਫ ਓਕੇ ਸਿਸਟਰ ਆਈ ਵਾਂਟ ਐਮਪਲੋਇਮੈਂਟ ਆਈ ਹੈਵ ਆਈ ਹੈਡ ਇਹਦਾ ਨਾਮ ਮਨਦੀਪ ਚਾਵਲਾ ਵਾ ਪੜੇ ਲਿਖੇ ਨੇ ਬਹੁਤ ਅੰਗਰੇਜ਼ੀ ਦੀ ਗੱਲ ਕਰਦੇ ਨੇ ਇੰਗਲਿਸ਼ ਦੇ ਵਿੱਚ ਇਕੱਲੇ ਹੀ ਰਹਿੰਦੇ ਨੇ ਇਦਾਂ ਹੀ ਜ਼ਿੰਦਗੀ ਸੜਕਾਂ ਤੇ ਜਾਂ ਰਾਤਾਂ ਨੂੰ ਇਦਾਂ ਹੀ ਤੁਰੇ ਫਿਰਦੇ ਨੇ ਕੂੜਾ ਇਕੱਠਾ ਕਰੀ ਜਾਂਦੇ ਨੇ ਡੰਡਾ ਲੈ ਕੇ ਜਾਂਦੇ ਨੇ ਜੇ ਕੋਈ ਰਸਤੇ 'ਚ ਮਿਲ ਗਿਆ ਮਾਰਦੇ ਨੇ ਡੰਡਿਆਂ ਦੇ ਨਾਲ ਜੇ ਕੋਈ ਇਹਨਾਂ ਨੂੰ ਰੋਕਦਾ ਜਾਂ ਪੁੱਛਦਾ ਹੈਲਪ ਕਰਦਾ ਦੋ ਭੈਣਾਂ ਮੈਂ ਇੱਕ ਇੰਗਲੈਂਡ ਚ ਐ ਕਿਥੇ ਹਿਸ਼ਾਰਪੁਰ ਵਿਆਹੀ ਹੋਈ ਆ ਭਰਾ ਵੀ ਇਸੇ ਸ਼ਹਿਰ 'ਚ ਹੀ ਰਹਿੰਦਾ ਭਤੀਜੇ ਵੀ ਰਹਿੰਦੇ ਆ ਫਾਦਰ ਵੀ ਇੱਥੇ ਹੀ ਰਹਿੰਦਾ ਹੈਨਾ ਇਹਨਾਂ ਦੇ ਫਾਦਰ ਸਾਹਿਬ ਦੀ ਤੇ ਮਤਲਬ ਇਹਨਾਂ ਦੇ ਮਦਰ ਦੀ ਜਿਹੜੀ ਹੈਗੀ ਆ ਉਹ ਆਪਸ ਵਿੱਚ ਦੱਸਦੇ ਆ ਥੋੜਾ ਘੱਟ ਬਣਦੀ ਸੀ ਤੇ ਜਿਹਦੇ ਕਰਕੇ ਇਹ ਭੈਣ ਮਦਰ ਦੇ ਨਾਲ ਹੀ ਰਹਿੰਦੇ ਸੀ ਆਪਦਾ ਹੁਣ ਡੇਢ ਦੋ ਸਾਲ ਪਹਿਲਾਂ ਮਦਰ ਵੀ ਐਕਸਪਾਇਰ ਹੋ ਗਏ ਨੇ ਤੇ ਭੈਣ ਨੂੰ ਪਤਾ ਹੀ ਨਹੀਂ ਵੀ ਮੇਰੀ ਮਾਂ ਐਕਸਪਾਇਰ ਹੋ ਗਈ ਆ ਪੰਜਾਬੀ ਚ ਬੋਲ ਭੈਣੇ ਪੰਜਾਬੀ ਚ ਮੈਨੂੰ ਪੰਜਾਬੀ ਚ ਬੋਲ ਪੰਜਾਬੀ ਚ ਮੈਨੂੰ ਮੈਂ ਹਾਈ ਲਿਫਟ ਕੀਤਾ ਮਿਸ ਜਾਬਲਾ ਪੰਜਾਬੀ ਚ ਬੋਲੋ ਪੰਜਾਬੀ ਚ ਯੂ ਟੋਲ ਮੀ ਦੈਟ ਮਾਈ ਮਦਰ ਹੈਜ਼ ਬਿਫੋਰ ਟੂ ਯੀਅਰ ਨਹੀਂ ਨਹੀਂ ਹੈਗੇ ਨੇ ਹੈਗੇ ਨੇ ਹੈਗੇ ਨੇ ਤੁਹਾਨੂੰ ਇਦਾਂ ਹੀ ਕਿਹਾ ਜਾਂਦਾ ਨਾ ਵੀ ਮਮਾ ਤੁਹਾਡੇ ਐਡਮਿਟ ਨਹੀਂ ਯੂ ਟੋਕਿੰਗ ਯੂ ਡਾਈ ਬਿਫੋਰ ਟੂ ਯੀਅਰਸ ਕਿ ਤਾਰਾ ਨਾ ਬੋਲੀ ਦਿੰਦਾ ਯੂ ਹੈਵ ਡਾਈਡ ਬਿਫੋਰ 2 ਇਅਰਸ ਵਾਈਫੀਜੀ ਹੀਜੀ ਨਾਲ ਵਰਕਿੰਗ ਲਾਈਕ ਥੈਂਕ ਯੂ ਭੈਣੇ ਥੈਂਕ ਯੂ ਯੂ ਆਰ ਯੂ ਆਬਸਕਿਊਸ ਬੀਫੋਰ ਮੈਂ ਤਾਂ ਤੁਹਾਡਾ ਬ੍ਰਦਰ ਆ ਮੈਂ ਤੁਹਾਡਾ ਭਰਾ ਆ ਭੈਣੇ ਆਬਸਕਿਊਸ ਯੂ ਆਰ ਸੌਰੀ ਨਾਟ ਮਾਈ ਮਦਰ ਸੌਰੀ ਯੂ ਆਰ ਆਬਸਕਿਊ ਯੂ ਆਰ ਡਾਈਡ ਬਿਫੋਰ ਸੌਰੀ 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 ਡੋਟ ਟੱਚ ਸੌਰੀ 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 ਦੇ ਆ ਮੈਨਿਸ ਵਾਈ ਸ਼ੁੱਡਨਟ ਲੀਵ ਇਹ ਵੀ ਦੱਸਿਆ ਨਹੀਂ ਗਿਆ ਹੈ ਕਿ ਕਰਬ ਇਹਨਾਂ ਦੇ ਮਦਰ ਇਸ ਦੁਨੀਆ ਤੋਂ ਜਾ ਚੁੱਕੇ you youtube world me you opsecure now you opsecure you and me. this call this satikal satikal pehne satikal you opsecure sorry you gussa na kar please main na punjabi di gal kar la mainu angrezi aundi nahi mainu aundi nahi angrezi pehne angrezi nahi aundi mainu ye aaya mera nahi me brother na toda not real brother he is not there is no blood any or relation nin tode taaji da beta tonu pata kinna pyar karde ne eh no no ਕਿੰਨੇ ਸਾਲਾਂ ਤੋਂ ਇਦਾਂ ਨਹੀਂ ਮੈਂ ਜਾਨ ਨਹੀਂ ਲਾਈ ਤੁ ਡਾਕਟਰ ਹਾਲ ਲੋਕ ਲਗਾਤਾ ਦੀ ਹੁੰਦੀ ਹੈ ਇਦਾਂ ਹੀ ਹੈ ਜੀ ਸਵਾਨੀ ਮਹੀਨ ਇਸ ਨੋ ਕਰਫੂ ਲੈਸ ਪੀਪਲ ਦੇ ਆ ਲੋਕ ਚਲੇ ਜਾਂਦੇ ਨੇ ਉਧਰ ਵੀ ਚਲੇ ਜਾਂਦੇ ਨੇ ਉਸ ਘਰੇ ਵੀ ਪੁਰਾਣੇ ਘਰੇ ਵੀ ਚਲੇ ਜਾਂਦੇ ਜਿਵੇਂ ਇਦਰਾ ਇਹਦੇ ਰਾਤ ਨੂੰ ਉਧਰ ਚਲੇ ਜਾਂਦੇ ਇਦਾਂ ਕੁ ਮੈਂ ਮੈਟ ਹਾਊਸ ਇਸ ਮਾਈ ਮਦਰਸ ਹੋਮ ਮਮੀ ਜਾ ਕੇ ਵਾਪਸ ਆਏ ਨੇ ਕਿ ਉਹ ਸਿਰੇ ਪਾਣੀ ਮਾਈ ਮਦਰਸ ਹੋਮ ਯੈਸ ਮਾਈ ਮਦਰ ਹੋਮ ਇੱਥੇ ਰਹਿਣਾ ਮਾਈ ਮਦਰ ਹੋਮ ਗਰਮੀਆਂ ਸਰਦੀਆਂ ਇੱਥੇ ਯੈਸ ਮਾਈ ਮਦਰ ਹੋਮ ਯਾਰ ਜੀ ਕਿਤੇ ਹੀ ਨੰਨੇ ਹਾਂ ਜੀ ਹਾਂ ਜੀ ਬੈਲ ਆਈ ਲਵ ਬੈਕ ਟੂ ਰਾਜਾ ਆਰਤੀ ਕਾਲਜ ਪ੍ਰੀਵਿਅਸ ਨਾਈਟ ਟਾਪਰ ਹੀ ਹੈ ਪ੍ਰੋਸਪੈਕਟ ਮਾਈ ਨਾਮ ਆਉਂਦਾ ਸੀ ਪ੍ਰੋਸਪੈਕਟ ਤੇ ਦੀ ਫੋਟੋ ਸੀਗੀ ਹਾਂ ਵਾਜੀ ਦਾ ਇਹ ਟਾਪਰ ਐਮਏ ਨਾ ਮਾਰ ਨਾ ਮਾਰ ਬੈਣੇ ਭਰਾ ਬਕਰ ਬ੍ਰਦਰ ਯੂ ਆਰ ਬ੍ਰਦਰ ਅਰੇ ਮਾਰਿਆ ਬ੍ਰਦਰ ਨਾ ਬ੍ਰਦਰ ਨਾ ਅਰੇ ਮਾਰਿਆ ਕਿੰਨੀ ਜ਼ੋਰ ਦੀ ਸੌਰੀ ਬ੍ਰਦਰ

ਉਹ ਕਿਰਨਜੀਤ ਸਿੰਘ ਵੀ ਆ ਰਹੇ ਨੇ ਤੁਹਾਡੇ ਮਦਰ ਵੀ ਆ ਰਹੇ ਨੇ ਤੁਹਾਡੇ ਮਦਰ ਨੂੰ ਬੁਲਾਇਆ ਸੀ ਇੱਥੇ ਆ ਰਹੇ ਨੇ ਉਹ ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਦੇਖੋ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦੇਖਣ ਨੂੰ ਜਦੋਂ ਮਿਲਦੀਆਂ ਦੇਖੋ ਇੱਕ ਯੰਗ ਲੜਕੀ ਆ ਉਹ ਫੀਜੀ ਉਹ ਫੀਜੀ ਗਰੇਜੀ ਦੇ ਵਿੱਚ ਪਤਾ ਨਹੀਂ ਮੈਨੂੰ ਫੀਜੀ ਕਹਿ ਰਹੀ ਹੈ ਕੀ ਹੈ ਇਹਦਾ ਮਤਲਬ ਮੈਨੂੰ ਨਹੀਂ ਪਤਾ ਟੈਕਨੀਕਲ ਫੋਲਰ ਹੈ ਆਪਸੀ ਕਿਉਂ ਹੈ ਇਹਦਾ ਅਪਸੀ ਕਿਉਂ ਹੈ ਬਲੰਗ ਗਰੇਜੀ ਚ ਨਾ ਪੰਜਾਬੀ ਚ ਕਹੈ ਕੀ ਕਿ ਨਹੀਂ ਐ ਸੌ ਉਹ ਕਲੈਕਟ ਆਲ ਦਿਸ ਕਲਾਉਡ ਫਲ ਲਾ ਥੋੜੀ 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 ਫਲ ਲਾ ਬਸ ਥੋੜੀ ਫਲ ਲਾ ਥੋੜੀ ਫਲ ਲਾ ਥੋੜੀ ਦਾ ਪੈਣੇ ਥੋੜੀ ਦੇ ਦੇ ਬਸ ਪੈਣੇ ਘਬਰਾ ਨਾ ਗੁੱਸਾ ਨਾ ਕਰ ਤੇਰੇ ਲੱਤ ਤੇ ਸੱਟ ਲੱਗੀ ਹੋਈ ਆ ਨਹੀਂ ਨਹੀਂ ਉਹ ਦੇਖ ਲਿਓ ਮੈਂ ਉੱਪਰ ਚੱਲਦਾ ਕਾਮ ਡਾਊਨ ਕਾਮ ਡਾਊਨ ਕਾਮ ਡਾਊਨ ਕਾਮ ਡਾਊਨ ਅਸੀਂ ਚਾਹ ਪੀਣੇ ਉੱਪਰ ਬੈਠ ਕੇ ਆ ਜਾ ਭੈਣੇ ਅਸੀਂ ਚਾਹ ਬਣਾਉਂਦੇ ਆ ਤੂੰ ਆ ਜਾ ਉੱਪਰ ਤੇਰੇ ਘਰ ਅਸੀਂ ਤੁਹਾਡੇ ਗੈਸਟਾਂ ਭੈਣੇ ਗੈਸਟ ਪੁਲਿਸ ਪੁਲਿਸ ਦੇਖੋ ਕਿੰਨੀ ਸੋਹਣੀ ਕੋਠੀ ਸੀਗੀ ਕਿੱਦਾਂ ਇਹ ਭੈਣ ਇੱਥੇ ਜਾਣ ਦੋ ਜਾਣ ਦੋ ਜਿੱਦਾਂ ਦੀ ਹਾਲਤ 'ਚ ਇਹ ਭੈਣ ਇੱਥੇ ਰਹਿ ਰਹੇ ਨੇ ਤੁਸੀਂ ਕੰਡੀਸ਼ਨ ਦੇਖੋ ਕੀ ਆ ਟੋਕਰਾ ਭੈਣ ਨੇ ਬੁਣਿਆ ਹੋਇਆ ਆਪ ਬਣਾਇਆ ਹੋਇਆ ਟੋਕਰਾ ਤੂਦ ਦੀਆਂ ਛਟੀਆਂ ਦਾ ਜੋੜ-ਜੋੜ ਕੇ ਪੱਤੇ ਫਿਲਕਣ ਦੇ ਰੱਖੇ ਹੋਏ ਨੇ ਇੱਧਰ ਦੇਖੋ ਕਿੰਨੀ ਸੋਹਣੀ ਟੋਕਰੀ ਬਣਾਈ ਹੋਈ ਆ ਭੈਣ ਨੇ ਬੁਣ-ਬੁਣ ਕੇ ਪਰਾਲੀ ਦੀ ਉਹਦੀ ਕਾਨਿਆਂ ਦੀ ਜਿਹੜੀ ਹੁੰਦੀ ਆ ਆਪਣੀ ਅਸੀਂ ਤੁਹਾਡੇ ਦੁਸ਼ਮਣ ਨਹੀਂ ਹੈਗੇ ਤੁਹਾਡੇ ਦੋਸਤ ਆ ਯੂ ਆਰ ਐਜ਼ ਅ ਬ੍ਰਦਰ ਐਜ਼ ਅ ਐਲਡਰ ਬ੍ਰਦਰ ਅਸੀਂ ਆਏ ਆ ਇੱਥੇ ਤੁਹਾਡੇ ਘਰ ਦੇਖੋ ਦੇ ਕੋਲੇ ਕੱਪੜੇ ਸੀਣ ਵਾਲੀ ਮਸ਼ੀਨ ਰੱਖੀ ਹੋਈ ਆ ਅੰਦਰ ਹਨ ਦੇਖੋ ਕੱਪੜੇ ਸੀਣ ਵਾਲੀ ਮਸ਼ੀਨ ਰੱਖੀ ਹੋਈ ਆ ਹਨ ਮਸ਼ੀਨ ਦੇ ਕੈਂਚੀ ਪਈ ਆ ਆਪਦੇ ਜਾਣੀ ਤਾਂ ਇਹ ਬਹੁਤ ਸਲੀਕੇ ਦੇ ਨਾਲ ਚੀਜ਼ਾਂ ਬਣਾ ਰਹੀ ਆ ਸਟੀਚਿੰਗ ਕਰਦੀ ਆ ਸਲਾਈ ਕਰਦੀ ਆ ਹਨ ਭੈਣ ਰੱਖਦੇ ਰਹਿੰਦੇ ਖਿਜੂਗੀ ਫਿਰ ਰਹਿੰਦੇ ਹੱਥ ਨਾਲ ਆ ਦੇਖੋ ਆ ਸਾਰਾ ਸਮਾਨ ਹਨ ਆਪਣੇ ਵੱਲੋਂ ਡਰੈੱਸਾਂ ਤਿਆਰ ਕਰ ਕਰਕੇ ਰੱਖੀਆਂ ਹੋਈਆਂ ਇਹ ਬੁਣਦੀ ਆ ਭੈਣ ਆ ਬੁਣਤੀਆਂ ਪਾ ਪਾ ਕੇ ਦੇਖੋ ਕਿੰਨਾ ਸੋਹਣਾ ਆ ਦੇਖੋ ਇੱਕ ਮੱਲੋ ਇਹਨੇ ਬਣਾਇਆ ਹੋਇਆ ਇਹਦੇ ਕੋਲੇ ਹੁਨਰ ਆ ਭੈਣ ਕੋਲੇ ਇੱਕ ਬਹੁਤ ਵਧੀਆ ਇਹ ਮੱਲੋ ਇੰਟੈਲੀਜੈਂਟ ਲੜਕੀ ਆ ਇੰਟੈਲੀਜੈਂਸੀ ਦੀ ਇੰਨੀ ਜ਼ਿਆਦਾ ਵਾ ਆ ਆ ਚੀਜ਼ਾਂ ਕੋਈ ਆਮ ਨਹੀਂ ਬਣਾ ਸਕਦਾ ਆ ਦੇਖੋ ਆ ਕਿੰਨਾ ਸੋਹਣਾ ਬਣਾਇਆ ਹੋਇਆ ਭੈਣ ਨੇ ਭੈਣੇ ਤੂੰ ਬਣਾਇਆ oh very good ਇਧਰ ਕਿਚਨ ਕੋਈ ਭਾਂਡਾ ਨਹੀਂ ਇਸ ਘਰ ਦੇ ਵਿੱਚ ਕੋਈ ਵੀ ਚੀਜ਼ ਆ ਪਰ ਇੱਕ ਵੀ ਬਰਤਨ ਕੋਲੀ ਗਲਾਸ ਚਮਚ ਕੁਝ ਨਹੀਂ ਹੈਗਾ ਕਿਸ ਤਰ੍ਹਾਂ ਰਿਵਾਈਵ ਕਰਦੇ ਨੇ ਭੈਣ ਜੀ ਅਸੀਂ ਅੱਜ ਸਾਡੇ ਇੱਕ ਸੱਬੇ ਸਮਾਜ ਦੀ ਤਸਵੀਰ ਦਿਖਾਉਣ ਲਈ ਆਏ ਆ ਤੁਹਾਨੂੰ ਅੱਜ ਦੀ ਸੋਸਾਇਟੀ ਸਾਡੀ ਕਿਸ ਕਦਰ ਇੱਕ ਦੂਸਰੇ ਦੇ ਨਾਲ ਰਿਲੇਟ ਕਰਦੀ ਆ ਕਿਸ ਤਰ੍ਹਾਂ ਇੱਕ ਦੂਸਰੇ ਦੀ ਸਪੋਰਟ ਕਰਦੀ ਆ ਦੇਖੋ ਕਿੰਨੇ ਸਾਲਾਂ ਤੋਂ ਇਹ ਭੈਣ ਇਦਾਂ ਰਹਿ ਰਹੀ ਆ ਆ ਬੂਟੇ ਭਣੇ ਆ ਸਾਰੇ ਤੁਸੀਂ ਲਾਏ ਆ ਵੀ ਤੁਸੀਂ ਬਣਾਇਆ ਯੈਸ ਹੱਥ ਨਾਲ ਹੀ ਯੈਸ ਵੈਰੀ ਗੁੱਡ ਇਹ ਤਾਂ ਨਹੀਂ ਇਕਵਿਪਮੈਂਟ ਆ ਇਕਵਿਪਮੈਂਟ ਦਿੰਨੇ ਤੁਹਾਡੇ ਇਹਨਾਂ ਦੇ ਇਕਵਿਪਮੈਂਟ ਸੇ ਇਹਨਾਂ ਨੂੰ ਵਾਪਸ ਕਰਨੇ ਆ ਡੰਡਾ ਵੀ ਦੇਣਾ ਇਹਨਾਂ ਨੂੰ ਥੋੜੀ ਵੀ ਦੇਣੀ ਹੈ ਨਾ ਆ ਜਾਓ ਲੈ ਲਓ ਆ ਕੇ ਲੈ ਲਓ ਲੈ ਲਓ ਆ ਜਾਓ ਮਾਤਾ ਜਗਜੀਤ ਕੌਰ ਜੀ ਮਾਤਾ ਜਗਜੀਤ ਕੌਰ ਜੀ ਨੂੰ ਤਾਂ ਮਿਲ ਲਓ ਨਾ ਪਲੀਜ਼ ਆ ਜਾਓ ਆ ਗੱਡੀ ਚ ਨੇ ਬਾਹਰ ਆ ਜਾਓ ਵੀ ਠੀਕ ਹੈ ਵੀਰ ਜੀ ਤੁਸੀਂ ਕਿੰਨੇ ਸਾਲਾਂ ਤੋਂ ਦੇਖਦੇ ਹੋ ਇਹਨਾਂ ਨੂੰ ਇਦਾਂ ਹੀ ਬਾਈ ਜੀ ਸ਼ੁਰੂ ਤੋਂ ਸਾਡੇ ਨਾਲ ਗਲੀ 'ਚ ਰਹਿੰਦੇ ਸੀ ਬਰੇ ਇੱਕੋ ਜਿਹੇ ਸੀ ਛੋਟੇ ਹੁੰਦੇ ਅਸੀਂ ਬਚਪਨ ਤੋਂ ਸਾਡੀ ਗਲੀ ਚ ਰਹਿੰਦੇ ਹਾਂ ਪਰ ਤੇ ਜਿੱਦਾਂ ਦੂਜੇ ਮੰਲੇ ਜੀ ਦਸ਼ਮੇਸ਼ ਨਗਰ ਹੈ ਜੀ ਦਸ਼ਮੇਸ਼ ਨਗਰ ਇੱਥੋਂ ਮੈਂ ਕਿੱਦੋਂ 1.5 ਕਿਲੋਮੀਟਰ ਸਾਰਾ ਇਹ ਵੀ ਪੜਾਈ ਪੜੂਈ ਚ ਪਹਿਲਾਂ ਕਿਵੇਂ ਸੀ ਕੁੜੀ ਵਧੀਆ ਸੀ ਇੰਟੈਲੀਜੈਂਟ ਸੀ ਕਿੰਨੇ ਕ ਟਾਈਮ ਤੋਂ ਇਦਾਂ ਹੋ ਗਏ ਇਹ ਇਹ ਕੁਛ ਮੰਦਾ ਦਾ 7-8 ਸਾਲ ਹੋ ਗਏ ਅਸੀਂ ਤਾਂ ਅਸੀਂ ਤਾਂ ਮੈਂ ਤਾਂ ਹੁਣ ਇਹਨਾਂ ਨੂੰ ਕੋਈ 6 ਮਿੰਟ ਤੋਂ ਦੇਖਿਆ ਇਹ ਤਾਇਆ ਜੀ ਦੇ ਬੇਟੇ ਨੇ ਇਹਨਾਂ ਦੇ ਇਹਨਾਂ ਦੇ ਤਾਇਆ ਬੰਤੀ ਹੈ ਇਹਨਾਂ ਦਾ ਹਾਂਜੀ ਹਾਂਜੀ ਜਾਣਦੇ ਸਾਨੂੰ ਚੰਗੀ ਤਰ੍ਹਾਂ ਸੀ ਜੀ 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 ਇਕੱਠੇ ਸ਼ੁਰੂ ਤੋਂ ਰਹੇ ਆ ਨਾ ਨੀ ਕਿ ਹੁਣ 7-8 ਸਾਲਾਂ ਤੋਂ ਤੁਸੀਂ ਦੇਖਦੇ ਹੋ ਤਾਂ ਵੀ ਇਦਾਂ ਹੀ ਐਸ ਹਾਲਤ ਚ ਹੀ ਰਹ ਰਹੇ ਹਾਂ ਹਾਂਜੀ ਹਾਂਜੀ ਹਾਂ ਵੀਰੇ ਹੁਣ ਮੈਂ ਤੁਹਾਨੂੰ ਦੱਸਿਆ ਮੈਂ ਵੀਡੀਓ ਬਣਾਈ ਇੱਕ ਦਿਨ ਮੈਂ ਰਸਤੇ 'ਤੇ ਜਾਂਦੇ ਦੇ ਵੀਡੀਓ ਬਣਾਈ ਵੀ ਗਿਆ ਸੀ ਉਹ ਦਿਨ ਹਾਂਜੀ ਥੋੜੇ ਵੀ ਡੰਡੇ ਮਾਰੇ ਉਹ ਦਿਨ ਹਨਾ ਥੋੜੇ ਡੰਡੇ ਮਾਰੇ ਫਿਰ ਇੱਕ ਦਿਨ ਗਲੀ 'ਚ ਆਈ ਮੈਂ ਹਾਂਜੀ ਮੈਂ ਦੇਖੀ ਮੈਂ ਪੁੱਛਿਆ ਮੈਂ ਸੋਨੀਆ ਤੂੰ ਮੈਂ ਸੋਨੀਆ ਤੂੰ ਇੱਥੇ ਰਾਤ ਨੂੰ ਕਿਉਂ ਐਸੇ ਗੰਦ ਦੇ ਵਿੱਚ ਆ ਕੇ ਸੋਨੀ ਹੈ ਮੈਨੂੰ ਫਿਰ ਇਹਨੇ ਮੈਂ ਪਿੱਛੇ ਪਿੱਛੇ ਆਇਆ ਮੈਂ ਘਰੇ ਵੜਨ ਲੱਗਾ ਮੈ ਉਹ ਵੀ ਤੁਹਾਨੂੰ ਵੀਡੀਓ ਪੇਸ਼ ਜੀ ਆ ਜੋ ਭੈਣ ਆਪਾਂ ਗੱਡੀ 'ਚ ਬੈਠ ਕੇ ਆ ਜੋ ਆ ਜੋ ਗੱਡੀ 'ਚ ਬੈਠੀ ਆ ਭੈਣ ਜੀ ਆ ਜੋ ਭੈਣ ਆ ਰੈਂਬੂਲੈਂਸ ਐਮਬੂਲੈਂਸ ਬੈਣਾ ਆਪਾਂ ਆ ਰਿਹਾ ਗੱਡੀ 'ਚ ਭੈਣੇ ਆ ਗੱਡੀ 'ਚ ਤੇ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਹਾਂ ਸੱਚੇ ਪਾਤਸ਼ਾਹ ਕਿਰਪਾ ਕਰਨ ਉੱਥੇ ਰਹਿ ਕੇ ਇਹ ਭੈਣ ਮਨਦੀਪ ਕੌਰ ਚਾवला ਜੀ ਠੀਕ ਹੋਣ ਇੱਕ ਚੰਗਾ ਤੁਸੀਂ ਵੀ ਅਰਦਾਸ ਕਰਿਓ ਕਿਉਂਕਿ ਦਵਾਈਆਂ ਨਾਲ ਨਹੀਂ ਦੁਆਵਾਂ ਨਾਲ ਠੀਕ ਹੋਣਾ ਭੈਣ ਨੇ ਇਹਨੂੰ ਅਸੀਂ ਜੇ ਲੈ ਕੇ ਚਲੇ ਗਏ ਭੈਣ ਦੀ ਉੱਥੇ ਸੇਵਾ ਕਰ ਲਈ ਉਹਦੇ ਨਾਲ ਠੀਕ ਨਹੀਂ ਹੋਣਾ ਤੁਹਾਡੀਆਂ ਅਸੀਸਾਂ ਨੇ ਠੀਕ ਕਰਨਾ ਇਹਨੂੰ ਤਾਂ ਬਸ ਇਹੀ ਬੇਨਤੀ ਆ ਦੁਆਵਾਂ ਦਿਓ ਅਸੀਸਾਂ ਦਿਓ ਇਸ ਭੈਣ ਵਾਸਤੇ